ਜਦੋਂ ਤੋਂ ਸ਼ਕੁੰਤਲਾ ਜੀ ਨੇ ਆਪਣੇ ਛੋਟੇ ਪੁੱਤ ਕਬੀਰ ਦਾ ਰਿਸ਼ਤਾ ਰਜਨੀ ਨਾਲ ਤੈਅ ਕੀਤਾ ਸੀ, ਉਦੋਂ ਤੋਂ ਉਹਨਾਂ ਦੇ ਪੈਰ ਜ਼ਮੀਨ 'ਤੇ ਨਹੀਂ ਸੀ ਟਿਕਦੇ। ਨਾਲ ਹੀ ਉਹਨਾਂ ਨੇ ਮਨ ਹੀ ਮਨ ਸੋਚਿਆ ਸੀ ਕਿ ਉਹ ਵੱਡੀ ਨੂੰਹ ਅਤੇ ਛੋਟੀ ਨੂੰਹ ਵਿਚਕਾਰ ਕਦੇ ਵੀ ਮੇਲ ਨਹੀਂ ਹੋਣ ਦੇਣਗੇ। ਉਹਨਾਂ ਨੂੰ ਲੱਗਦਾ ਸੀ ਕਿ ਦੋਵੇਂ ਨੂੰਹਾਂ ਮਿਲ ਕੇ ਉਹਨਾਂ ਦੇ ਰਾਜ-ਪਾਟ ਨੂੰ ਹੜੱਪ ਲੈਣਗੀਆਂ। ਇਸ ਲਈ ਉਹਨਾਂ ਨੇ ਸੋਚਿਆ ਸੀ ਕਿ ਸ਼ੁਰੂਆਤ ਤੋਂ ਹੀ ਉਹ ਦੋਵੇਂ ਨੂੰਹਾਂ ਵਿਚਕਾਰ ਦਰਾਰ ਪਾਉਣਗੇ ਅਤੇ ਦੋਵਾਂ ਦੇ ਬਰਾਬਰ ਰਾਜ ਕਰਨਗੇ। ਵੈਸੇ ਤਾਂ ਉਹਨਾਂ ਦਾ ਛੋਟਾ ਪੁੱਤ ਕਬੀਰ ਦਿੱਲੀ 'ਚ ਕੰਮ ਕਰਦਾ ਸੀ ਅਤੇ ਵਿਆਹ ਤੋਂ ਬਾਅਦ ਉਹ ਆਪਣੀ ਪਤਨੀ ਨੂੰ ਨਾਲ ਹੀ ਲੈ ਕੇ ਜਾਣ ਵਾਲਾ ਸੀ। ਇਸ ਲਈ ਦੋਵੇਂ ਨੂੰਹਾਂ ਵੈਸੇ ਤਾਂ ਦੂਰ ਹੀ ਰਹਿਣ ਵਾਲੀਆਂ ਸੀ, ਪਰ ਫਿਰ ਵੀ ਉਹਨਾਂ ਨੇ ਸੋਚਿਆ ਸੀ ਕਿ ਜੇਕਰ ਦੋਵੇਂ ਨੂੰਹਾਂ ਵਿਚਕਾਰ ਖਟਾਸ ਪੈਦਾ ਕਰ ਦਿੱਤੀ ਜਾਵੇ ਤਾਂ ਉਹ ਕਦੇ ਵੀ ਮਿਲ ਕੇ ਉਹਨਾਂ ਦੇ ਖਿਲਾਫ਼ ਮੂੰਹ ਨਹੀਂ ਖੋਲ੍ਹਣਗੀਆਂ। ਇਸ ਯੋਜਨਾ ਦੇ ਤਹਿਤ ਉਹ ਸ਼ੁਰੂ ਤੋਂ ਹੀ ਵੱਡੀ ਨੂੰਹ ਦੇ ਸਾਹਮਣੇ ਰਜਨੀ ਦੀਆਂ ਤਾਰੀਫ਼ਾਂ ਕਰਨ ਲੱਗੀ ਕਿ ਛੋਟੀ ਨੂੰਹ ਤਾਂ ਬਹੁਤ ਵੱਡੇ ਘਰਾਣੇ ਤੋਂ ਆ ਰਹੀ ਹੈ। ਉਹ ਆਪਣੇ ਨਾਲ ਬਹੁਤ ਸਾਰਾ ਸਮਾਨ ਲੈ ਕੇ ਆਵੇਗੀ। ਸਾਨੂੰ ਉਸ ਦੀ ਸੁੱਖ ਸਹੂਲਤ ਦਾ ਧਿਆਨ ਰੱਖਣਾ ਪਵੇਗਾ। ਉਹ ਕੁਝ ਦਿਨਾਂ ਲਈ ਇੱਥੇ ਹੀ ਰਹੇਗੀ ਤਾਂ ਉਸ ਦੀ ਪੂਰੀ ਖਾਤਰਦਾਰੀ ਕਰਨੀ ਪਵੇਗੀ। ਵੱਡੀ ਨੂੰਹ ਸੁਪ੍ਰਿਆ ਆਪਣੇ ਮਾਇਕੇ ਤੋਂ ਕੁਝ ਖਾਸ ਸਮਾਨ ਵੀ ਨਹੀਂ ਲਿਆਈ ਸੀ। ਅਜਿਹੀਆਂ ਗੱਲਾਂ ਸੁਣਦੇ-ਸੁਣਦੇ ਸੁਪ੍ਰਿਆ ਦੇ ਮਨ 'ਚ ਇੱਕ ਅਜੀਬ ਜਿਹੀ ਘਬਰਾਹਟ ਪੈਦਾ ਹੋ ਗਈ ਸੀ ਕਿ ਕਿਤੇ ਅਜਿਹਾ ਨਾ ਹੋਵੇ ਕਿ ਛੋਟੀ ਨੂੰਹ ਦੇ ਸਾਹਮਣੇ ਉਸ ਦਾ ਮਾਣ-ਸਨਮਾਨ ਘਟ ਜਾਵੇ। ਖੈਰ, ਨਿਸ਼ਚਿਤ ਦਿਨ ਛੋਟੀ ਨੂੰਹ ਵਿਦਾ ਹੋ ਕੇ ਸਹੁਰੇ ਘਰ ਪਹੁੰਚ ਗਈ। ਸ਼ਕੁੰਤਲਾ ਜੀ ਨੇ ਉਸਦੇ ਸਵਾਗਤ ਦਾ ਬਹੁਤ ਵਧੀਆ ਇੰਤਜ਼ਾਮ ਕੀਤਾ ਸੀ। ਅਜਿਹਾ ਇੰਤਜ਼ਾਮ ਸੁਪ੍ਰਿਆ ਨੇ ਆਪਣੇ ਸਮੇਂ 'ਤੇ ਵੀ ਨਹੀਂ ਸੀ ਦੇਖਿਆ। ਉਸ ਦੇ ਮਨ 'ਚ ਇੱਕ ਕਸ਼ਕ ਜਿਹੀ ਉੱਠੀ ਕਿ ਕੀ ਮੰਮੀ ਜੀ ਮੇਰੇ ਆਉਣ ਤੋਂ ਖੁਸ਼ ਨਹੀਂ ਸੀ? ਸ਼ਕੁੰਤਲਾ ਜੀ ਇਹ ਸਭ ਜਾਣ-ਬੁੱਝ ਕੇ ਕਰ ਰਹੀ ਸੀ ਤਾਂ ਜੋ ਵੱਡੀ ਨੂੰਹ ਨੂੰ ਬੁਰਾ ਲੱਗੇ। ਕਬੀਰ ਦੇ ਵਿਆਹ ਤੋਂ ਪਹਿਲਾਂ ਜਦੋਂ ਉਹ ਘਰ ਆਉਂਦਾ ਸੀ ਤਾਂ ਗੈਸਟ ਰੂਮ 'ਚ ਹੀ ਰਹਿ ਲੈਂਦਾ ਸੀ। ਸੁਹਾਗਰਾਤ ਲਈ ਵੀ ਗੈਸਟ ਰੂਮ ਨੂੰ ਸਜਾਇਆ ਗਿਆ ਸੀ। ਪਰ ਅਗਲੇ ਦਿਨ ਸਵੇਰੇ ਸ਼ਕੁੰਤਲਾ ਜੀ ਨੇ ਵੱਡੀ ਨੂੰਹ ਨੂੰ ਕਿਹਾ, "ਤੂੰ ਆਪਣਾ ਕਮਰਾ ਛੋਟੀ ਨੂੰਹ ਲਈ ਖਾਲੀ ਕਰ ਦੇ।" ਸੁਪ੍ਰਿਆ ਹੈਰਾਨ ਰਹਿ ਗਈ। ਉਸ ਨੇ ਕਿਹਾ, "ਮੰਮੀ ਜੀ, ਪਹਿਲਾਂ ਵੀ ਇੱਕ ਵਾਰ ਮੈਂ ਤੁਹਾਡੇ ਕਹਿਣ 'ਤੇ ਆਪਣਾ ਕਮਰਾ ਖਾਲੀ ਕਰਕੇ ਗੈਸਟ ਰੂਮ ਬਣਾਉਣ ਦੇ ਲਈ ਦੇ ਦਿੱਤਾ ਸੀ। ਹੁਣ ਤੁਸੀਂ ਮੇਰਾ ਕਮਰਾ ਲੈ ਰਹੇ ਹੋ, ਤਾਂ ਮੈਂ ਕਿੱਥੇ ਰਹਾਂਗੀ? ਮੈਂ ਆਪਣਾ ਕਮਰਾ ਨਹੀਂ ਛੱਡਾਂਗੀ।" ਸ਼ਕੁੰਤਲਾ ਜੀ ਗੁੱਸੇ 'ਚ ਬੋਲੀ, "ਦੇਖੋ ਬਹੂ, ਤੈਨੂੰ ਵੱਡਾ ਕਮਰਾ ਛੋਟੀ ਨੂੰਹ ਲਈ ਖਾਲੀ ਕਰਨਾ ਪਵੇਗਾ। ਉਹ ਭਾਵੇਂ ਇੱਥੇ ਨਹੀਂ ਰਹੇਗੀ, ਪਰ ਉਸ ਨੂੰ ਵੀ ਤਾਂ ਇੱਕ ਕਮਰਾ ਮਿਲਣਾ ਚਾਹੀਦਾ ਹੈ। ਤੁਸੀਂ ਕਿਚਨ ਦੇ ਨੇੜੇ ਵਾਲੇ ਛੋਟੇ ਕਮਰੇ 'ਚ ਸ਼ਿਫਟ ਹੋ ਜਾਓ।" ਸੁਪ੍ਰਿਆ ਨੇ ਕਰਾਰਾ ਜਵਾਬ ਦਿੱਤਾ, "ਮੰਮੀ ਜੀ, ਮੈਂ ਨੂੰਹ ਹਾਂ ਜਾਂ ਕੋਈ ਫੁੱਟਬਾਲ ਜੋ ਤੁਸੀਂ ਹਰ ਵਾਰ ਮੇਰੇ ਤੋਂ ਕਮਰਾ ਖਾਲੀ ਕਰਵਾਉਂਦੇ ਰਹਿੰਦੇ ਹੋ? ਪਹਿਲਾਂ ਵੀ ਮੈਂ ਆਪਣਾ ਕਮਰਾ ਗੈਸਟ ਰੂਮ ਲਈ ਖਾਲੀ ਕਰ ਦਿੱਤਾ ਸੀ। ਹੁਣ ਤੁਸੀਂ ਫੇਰ ਮੇਰੇ ਤੋਂ ਕਮਰਾ ਖਾਲੀ ਕਰਨ ਲਈ ਕਹਿ ਰਹੇ ਹੋ, ਸਿਰਫ਼ ਇਸ ਲਈ ਕਿ ਛੋਟੀ ਨੂੰਹ ਆਪਣਾ ਸਮਾਨ ਰੱਖ ਕੇ ਤਾਲਾ ਲਗਾ ਸਕੇ। ਉਹ ਸਮਾਨ ਹੇਠਲੇ ਕਮਰੇ 'ਚ ਤਾਂ ਵੀ ਰੱਖ ਸਕਦੀ ਹੈ। ਕਿਚਨ ਦੇ ਨੇੜੇ ਵਾਲੇ ਕਮਰੇ 'ਚ ਖਿੜਕੀ ਵੀ ਛੋਟੀ ਜਿਹੀ ਹੈ। ਮੈਂ ਆਪਣਾ ਕਮਰਾ ਨਹੀਂ ਛੱਡਣ ਵਾਲੀ। ਛੋਟੀ 10-15 ਦਿਨਾਂ ਲਈ ਆਵੇਗੀ ਤਾਂ ਗੈਸਟ ਰੂਮ 'ਚ ਹੀ ਆਰਾਮ ਨਾਲ ਰਹਿ ਸਕਦੀ ਹੈ।" ਸ਼ਕੁੰਤਲਾ ਜੀ ਗੁੱਸੇ 'ਚ ਬੋਲੀ, "ਇਹ ਕੀ ਕਹਿ ਰਹੀ ਹੈਂ ਸੁਪ੍ਰਿਆ? ਤੂੰ ਛੋਟੀ ਨੂੰਹ ਦੇ ਸਾਹਮਣੇ ਮੇਰੀ ਗੱਲ ਮੰਨਣ ਤੋਂ ਇਨਕਾਰ ਕਰਕੇ ਇਹ ਦਿਖਾਉਣਾ ਚਾਹੁੰਦੀ ਹੈਂ ਕਿ ਇਸ ਘਰ 'ਚ ਮੇਰਾ ਕੋਈ ਸਨਮਾਨ ਨਹੀਂ ਹੈ।" ਸੁਪ੍ਰਿਆ ਹੌਲੀ ਜਿਹੀ ਬੋਲੀ, "ਮਾਂ ਜੀ, ਸਨਮਾਨ ਆਪਣੇ ਹੱਥਾਂ 'ਚ ਹੁੰਦਾ ਹੈ। ਤੁਸੀਂ ਮੇਰੇ ਤੋਂ ਕਮਰਾ ਖਾਲੀ ਕਰਵਾ ਕੇ ਛੋਟੀ ਨੂੰਹ ਦੇ ਸਾਹਮਣੇ ਇਹ ਦਿਖਾਉਣਾ ਚਾਹੁੰਦੇ ਹੋ ਕਿ ਇਸ ਘਰ 'ਚ ਮੇਰਾ ਕੋਈ ਸਥਾਨ ਨਹੀਂ ਹੈ। ਜਦੋਂ ਚਾਹੇ ਕੋਈ ਮੈਨੂੰ ਮੇਰੇ ਕਮਰੇ 'ਚੋਂ ਕੱਢ ਸਕਦਾ ਹੈ।" ਗੱਲ ਵਧਣ ਲੱਗੀ ਸੀ ਤਾਂ ਰਜਨੀ ਨੇ ਵਿਚਕਾਰ ਬੋਲਦੇ ਹੋਏ ਕਿਹਾ, "ਮੰਮੀ ਜੀ, ਦੀਦੀ, ਤੁਸੀਂ ਲੋਕ ਪਰੇਸ਼ਾਨ ਨਾ ਹੋਵੋ। ਮੈਨੂੰ ਵੱਖਰਾ ਕਮਰਾ ਨਹੀਂ ਚਾਹੀਦਾ। ਮੈਂ ਆਪਣਾ ਸਮਾਨ ਹੇਠਲੇ ਛੋਟੇ ਕਮਰੇ 'ਚ ਰੱਖ ਦੇਵਾਂਗੀ। ਵੈਸੇ ਵੀ ਮੈਂ ਦਿੱਲੀ 'ਚ ਹੀ ਰਹਿਣਾ ਹੈ, ਤਾਂ ਮੈਂ ਇੱਥੇ ਆਪਣੀ ਵਜ੍ਹਾ ਨਾਲ ਦੀਦੀ ਨੂੰ ਕੋਈ ਪਰੇਸ਼ਾਨੀ ਨਹੀਂ ਹੋਣ ਦੇਵਾਂਗੀ। ਮੈਂ ਵੱਡਾ ਤੇ ਹਵਾਦਾਰ ਕਮਰਾ ਲੈ ਕੇ ਕੀ ਕਰਨਾ?" ਸ਼ਕੁੰਤਲਾ ਜੀ ਨੇ ਕਿਹਾ, "ਨਹੀਂ ਰਜਨੀ, ਭਾਵੇਂ ਤੁਸੀਂ ਇੱਥੇ ਕਦੇ-ਕਦਾਈਂ ਆਵੋਗੇ, ਪਰ ਤੁਹਾਡੇ ਕੋਲ ਇੱਕ ਵਧੀਆ ਕਮਰਾ ਹੋਣਾ ਚਾਹੀਦਾ ਹੈ।" ਰਜਨੀ ਮੁਸਕਰਾਉਂਦੇ ਹੋਏ ਬੋਲੀ, "ਪਰ ਮੰਮੀ ਜੀ, ਦੀਦੀ ਇੱਥੇ ਰਹਿ ਕੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਵੇਗੀ ਤਾਂ ਦੀਦੀ ਨੂੰ ਵੀ ਸੁੱਖ ਸਹੂਲਤ ਮਿਲਣੀ ਚਾਹੀਦੀ ਹੈ। ਮੈਂ ਨਹੀਂ ਚਾਹੁੰਦੀ ਕਿ ਦੀਦੀ ਛੋਟੇ ਕਮਰੇ 'ਚ ਰਹੇ। ਮੈਂ ਆਪਣੇ ਚੰਦ ਦਿਨਾਂ ਦੇ ਸੁੱਖ ਲਈ ਦੀਦੀ ਨੂੰ ਸਦਾ ਲਈ ਪਰੇਸ਼ਾਨੀ 'ਚ ਨਹੀਂ ਪਾ ਸਕਦੀ। ਦੀਦੀ, ਤੁਹਾਨੂੰ ਆਪਣਾ ਕਮਰਾ ਛੱਡਣ ਦੀ ਕੋਈ ਲੋੜ ਨਹੀਂ। ਇਹ ਮੈਂ ਆਪਣੀ ਮਰਜ਼ੀ ਨਾਲ ਕਹਿ ਰਹੀ ਹਾਂ।" "ਮੰਮੀ ਜੀ, ਮੇਰੀ ਵਜ੍ਹਾ ਨਾਲ ਦੀਦੀ ਨਾਲ ਆਪਣਾ ਰਿਸ਼ਤਾ ਖ਼ਰਾਬ ਨਾ ਕਰੋ।"
ਕਿਉਂਕਿ ਮੈਂ ਤਾਂ ਦੂਰ ਰਹਾਂਗੀ, ਦੀਦੀ ਹੀ ਤੁਹਾਡੇ ਨਾਲ ਰਹੇਗੀ। ਇਹ ਸੁਣ ਕੇ ਸ਼ਕੁੰਤਲਾ ਜੀ ਭਿਣਭਿਣਾਉਂਦੇ ਹੋਏ ਆਪਣੇ ਕਮਰੇ 'ਚ ਚਲੀ ਗਈ। ਸੁਪ੍ਰਿਆ ਆਪਣੀ ਦੇਵਰਾਨੀ ਦਾ ਵਿਵਹਾਰ ਦੇਖ ਕੇ ਖੁਸ਼ੀ ਨਾਲ ਭਾਵੁਕ ਹੋ ਗਈ ਅਤੇ ਬੋਲੀ, "ਛੋਟੀ, ਜਦੋਂ ਤੋਂ ਰਿਸ਼ਤਾ ਤੈਅ ਹੋਇਆ ਸੀ, ਮੰਮੀ ਜੀ ਹਰ ਗੱਲ 'ਚ ਕਹਿੰਦੀ ਸੀ ਕਿ ਛੋਟੀ ਨੂੰਹ ਵੱਡੇ ਅਮੀਰ ਘਰ ਦੀ ਹੈ। ਉਸ ਨੂੰ ਕੁਝ ਵੀ ਬੁਰਾ ਨਹੀਂ ਲੱਗਣਾ ਚਾਹੀਦਾ। ਮੈਂ ਸੋਚਦੀ ਸੀ ਕਿ ਤੈਨੂੰ ਆਪਣੇ ਧਨ ਦੌਲਤ ਦਾ ਬਹੁਤ ਘਮੰਡ ਹੋਵੇਗਾ, ਪਰ ਤੇਰੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ।" ਰਜਨੀ ਦੀਆਂ ਅੱਖਾਂ ਭਰ ਆਈਆਂ ਅਤੇ ਉਸਨੇ ਕਿਹਾ, "ਦੀਦੀ, ਮੈਂ ਰਿਸ਼ਤੇ ਤੋੜਨ 'ਚੋਂ ਨਹੀਂ ਹਾਂ, ਮੈਂ ਰਿਸ਼ਤੇ ਜੋੜਨ ਵਿੱਚ ਵਿਸ਼ਵਾਸ ਰੱਖਦੀ ਹਾਂ। ਮੈਂ ਹੁਣੇ-ਹੁਣੇ ਇਸ ਪਰਿਵਾਰ 'ਚ ਆਈ ਹਾਂ। ਵੱਡੀ ਨੂੰਹ ਦਾ ਦਿਲ ਦੁਖਾ ਕੇ ਮੈਂ ਆਪਣਾ ਸੁੱਖ ਦੀ ਉਮੀਦ ਕਿਵੇਂ ਕਰ ਸਕਦੀ ਹਾਂ? ਤੁਸੀਂ ਇਸ ਕਮਰੇ 'ਚ ਕਈ ਸਾਲਾਂ ਤੋਂ ਰਹਿੰਦੇ ਆ ਰਹੇ ਹੋ। ਮੈਂ ਤੁਹਾਡਾ ਕਮਰਾ ਲੈਣ ਦਾ ਪਾਪ ਨਹੀਂ ਕਰ ਸਕਦੀ। ਤੁਸੀਂ ਮੇਰੀ ਵੱਡੀ ਭੈਣ ਵਰਗੇ ਹੋ ਅਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੈਨੂੰ ਮੇਰੀ ਵੱਡੀ ਭੈਣ ਵਾਂਗ ਪਿਆਰ ਦਿਓਗੇ।" ਇਹ ਸੁਣ ਕੇ ਸੁਪ੍ਰਿਆ ਭਾਵੁਕ ਹੋ ਗਈ ਅਤੇ ਰਜਨੀ ਨੂੰ ਗਲੇ ਲਗਾ ਕੇ ਬੋਲੀ, "ਦੀਦੀ ਦੇ ਹੁੰਦਿਆਂ ਇੰਝ ਰੋਵੇਂਗੀ ਤਾਂ ਕੀ ਦੀਦੀ ਨੂੰ ਚੰਗਾ ਲੱਗੇਗਾ? ਅੱਜ ਤੋਂ ਮੈਂ ਤੇਰੀ ਦੀਦੀ ਹਾਂ। ਅਸੀਂ ਦੋਵੇਂ ਭੈਣਾਂ ਵਾਂਗ ਪਿਆਰ ਨਾਲ ਮਿਲ-ਜੁਲ ਕੇ ਰਹਾਂਗੇ।" ਰਜਨੀ ਹੌਲੀ ਜਿਹੀ ਮੁਸਕਰਾਈ। ਸੁਪ੍ਰਿਆ ਨੇ ਰਾਹਤ ਦਾ ਸਾਹ ਲਿਆ ਕਿ ਉਸ ਦੀ ਦੇਵਰਾਣੀ ਚੰਗੇ ਸੁਭਾਅ ਦੀ ਹੈ ਅਤੇ ਉਸ ਨਾਲ ਭੈਣ ਵਾਂਗ ਰਹਿਣਾ ਚਾਹੁੰਦੀ ਹੈ। ਸ਼ਕੁੰਤਲਾ ਜੀ ਦੀਆਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਦੋਵਾਂ ਨੂੰਹਾਂ ਦੇ ਰਿਸ਼ਤਿਆਂ 'ਚ ਕਦੇ ਦਰਾਰ ਨਾ ਪਈ। ਜਦੋਂ ਵੀ ਉਹ ਮਿਲਦੀਆਂ, ਪਿਆਰ ਨਾਲ ਸਮਾਂ ਬਿਤਾਉਂਦੀਆਂ। ਘਰ ਦੀਆਂ ਦੋਵੇਂ ਨੂੰਹਾਂ ਸਮਝਦਾਰ ਸੀ। ਇਸ ਲਈ ਛੁੱਟੀਆਂ ਅਤੇ ਤਿਉਹਾਰਾਂ 'ਚ ਘਰ 'ਚ ਰੌਣਕ ਛਾ ਜਾਂਦੀ ਸੀ। ਸਮੇਂ ਦੇ ਨਾਲ ਸ਼ਕੁੰਤਲਾ ਜੀ ਵੀ ਸ਼ਾਂਤ ਰਹਿਣ ਲੱਗੀ, ਕਿਉਂਕਿ ਉਹਨਾਂ ਨੇ ਸਾਰੀਆਂ ਕੋਸ਼ਿਸ਼ਾਂ ਕਰ ਲਈਆਂ ਸੀ, ਪਰ ਨੂੰਹਾਂ 'ਚ ਕੋਈ ਫੁੱਟ ਨਹੀਂ ਪਈ। ਉਹ ਦੇਖ ਰਹੀ ਸੀ ਕਿ ਦੋਵੇਂ ਨੂੰਹਾਂ ਮਿਲ-ਜੁਲ ਕੇ ਰਹਿੰਦੀਆਂ ਹਨ ਅਤੇ ਉਹਨਾਂ ਦਾ ਪੂਰਾ ਸਨਮਾਨ ਕਰਦੀਆਂ ਹਨ।
ਇਸ ਲਈ ਉਹਨਾਂ ਨੇ ਵੀ ਹੁਣ ਸ਼ਾਂਤ ਰਹਿਣਾ ਸਿੱਖ ਲਿਆ ਸੀ। ਜੇਕਰ ਘਰ ਦੀਆਂ ਨੂੰਹਾਂ ਵਿਚਕਾਰ ਪਿਆਰ ਹੋਵੇ ਤਾਂ ਕੋਈ ਵੀ ਉਹਨਾਂ ਵਿਚਕਾਰ ਗਲਤਫਹਿਮੀ ਦੀ ਕੰਧ ਨਹੀਂ ਖੜ੍ਹੀ ਕਰ ਸਕਦਾ। ਜੇਕਰ ਨੂੰਹਾਂ ਮਿਲ ਜੁਲ ਕੇ ਰਹਿਣ ਤਾਂ ਘਰ 'ਚ ਸੁੱਖ, ਸਮਰਿੱਧੀ ਅਤੇ ਸ਼ਾਂਤੀ ਦਾ ਵਾਸ ਹੁੰਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।